ਕਰਦੇ ਹਾਂ, 7 ਪੰਜਾਬੀ ਟਰੈਵਲ ਏਜੰਟਾਂ ਦੇ ਖਿਲਾਫ ਮਾਮਲਾ ਦਰਜ ਹੋਇਆ। ਜੀ ਹਾਂ, ਅਮਰੀਕੀ ਦੂਤਾਵਾਸ ਨੇ DGP ਪੰਜਾਬ ਨੂੰ ਇਸ ਬਾਬਤ ਸ਼ਿਕਾਇਤ ਵੀ ਕਰਾਈ ਹੈ। ਲੋਕਾਂ ਨੂੰ ਜਾਅਲੀ ਦਸਤਾਵੇਜ਼ਾਂ ਤੇ ਵਿਦੇਸ਼ ਭੇਜਦੇ ਸਨ। ਸੋ 7 ਪੰਜਾਬੀ ਟਰੈਵਲ ਏਜੰਟਾਂ ਦੇ ਖਿਲਾਫ ਹੁਣ ਮਾਮਲਾ ਦਰਜ ਹੋਇਆ ਹੈ। ਜਿਸ ਤਰ੍ਹਾਂ ਦੇ ਨਾਲ ਆਏ ਦਿਨ ਫਰਜ਼ੀ ਏਜੰਟਾਂ ਦੇ ਬਾਰੇ ਖਬਰਾਂ ਮਿਲਦੀਆਂ ਨੇ, ਅਮਰੀਕੀ ਦੂਤਾਵਾਸ ਨੇ ਇੱਥੇ DGP ਪੰਜਾਬ ਨੂੰ ਬਕਾਇਦਾ ਸ਼ਿਕਾਇਤ ਕੀਤੀ ਹੈ। ਇੱਥੇ 7 ਪੰਜਾਬੀ ਜਿਹੜੇ ਨੇ ਟਰੈਵਲ ਏਜੰਟਾਂ ਦੇ ਖਿਲਾਫ ਕਾਰਵਾਈ ਹੋ ਰਹੀ ਹੈ। ਲੋਕਾਂ ਨੂੰ ਜਾਅਲੀ ਦਸਤਾਵੇਜ਼ਾਂ ਤੇ ਉਹ ਵਿਦੇਸ਼ ਭੇਜਦੇ ਸਨ। SIT ਦੀ ਜਾਂਚ ਤੋਂ ਬਾਅਦ ਲੁਧਿਆਣਾ ਪੁਲਿਸ ਨੇ ਫਿਲਹਾਲ ਮਾਮਲਾ ਦਰਜ ਕਰ ਲਿਆ। ਲੁਧਿਆਣਾ ਤੇ ਬਾਹਰਲੇ ਸ਼ਹਿਰਾਂ ਦੇ ਨਾਲ ਸੰਬੰਧਿਤ ਨੇ ਏਜੰਟ, ਜਿਨ੍ਹਾਂ ਦੇ ਖਿਲਾਫ ਹੁਣ ਕਾਰਵਾਈ ਕੀਤੀ ਜਾ ਰਹੀ ਹੈ। ਲੁਧਿਆਣਾ ਤੇ ਬਾਹਰਲੇ ਸ਼ਹਿਰਾਂ ਦੇ ਨਾਲ ਸੰਬੰਧਿਤ ਹੈ ਟਰੈਵਲ ਏਜੰਟ, ਕਿਸ ਤਰ੍ਹਾਂ ਦੇ ਨਾਲ ਫਰਜ਼ੀ ਦਸਤਾਵੇਜ਼ਾਂ ਦੇ ਜ਼ਰੀਏ ਲੋਕਾਂ ਨੂੰ ਬਾਹਰ ਭੇਜਦੇ ਸਨ। ਸੋ 7 ਪੰਜਾਬੀ ਟਰੈਵਲ ਏਜੰਟਾਂ ਦੇ ਖਿਲਾਫ ਹੁਣ ਮਾਮਲਾ ਦਰਜ ਕੀਤਾ ਗਿਆ ਹੈ। ਜਿਸ ਤਰ੍ਹਾਂ ਦੇ ਨਾਲ ਅਮਰੀਕੀ ਦੂਤਾਵਾਸ ਨੇ ਇੱਥੇ ਪੰਜਾਬ ਦੇ DGP ਨੂੰ ਸ਼ਿਕਾਇਤ ਦਰਜ ਕਰਾਈ ਹੈ। ਆਏ ਦਿਨ ਤੁਹਾਨੂੰ ਅਸੀਂ ਖਬਰਾਂ ਦਿਖਾਉਂਦੇ ਹਾਂ ਕਿਸ ਤਰ੍ਹਾਂ ਟਰੈਵਲ ਏਜੰਟਾਂ, ਜਿਹੜੇ ਫਰਜ਼ੀ ਟਰੈਵਲ ਏਜੰਟ ਨੇ, ਉਹਨਾਂ ਦੇ ਚੁੰਗਲ 'ਚ ਲੋਕ ਫਸਦੇ ਜਾ ਰਹੇ ਨੇ।
ਇੱਕ USA embassy ਤੋਂ ਕੰਪਲੇਂਟ ਰਿਸੀਵ ਹੋਈ ਸੀ, ਜਿਹਦੀ ਬਾਅਦ ਪੜਤਾਲ ਕਰਨ ਤੋਂ ਬਾਅਦ ਸੱਤ ਜਣਿਆਂ ਦੇ ਖਿਲਾਫ ਮੁਕੱਦਮਾ 170 ਨੰਬਰ ਸਾਡੇ ਥਾਣੇ ਦਰਜ ਹੋਇਆ। ਤੇ ਵੇਰੀਅਸ ਐਂਗਲ ਹੈਗੇ, ਕਿਸੇ 'ਚ ਫੇਕ ਡਾਕੂਮੈਂਟ ਯੂਜ਼ ਕੀਤੇ ਗਏ, ਫੇਕ ਅਕਾਊਂਟਸ ਵਗੈਰਾ ਯੂਜ਼ ਕੀਤੇ ਹੋਏ ਅਤੇ ਉਹਨੂੰ ਵੈਰੀਫਾਈ ਕਰਨ ਤੋਂ ਬਾਅਦ ਤੇ ਸਿਟ ਦਾ ਗਠਨ ਹੋਇਆ ਸੀ ਤੇ ਉਹ ਤੋਂ ਬਾਅਦ ਇਹਦਾ ਪਰਚਾ ਦਰਜ ਦੀ ਕਰਨ ਦੀ ਪਰਚਾ ਦਰਜ ਕੀਤਾ ਗਿਆ।
ਲੁਧਿਆਣੇ ਦੇ ਵਿੱਚ ਕਿੰਨੇ ਹੈਗੇ ਜਿਹੜੇ ਇਮੀਗ੍ਰੇਸ਼ਨ ਜਿਹਨਾਂ ਤੇ ਕਾਰਵਾਈ ਕੀਤੀ ਗਈ ਹੈ?
ਲੁਧਿਆਣਾ ਦੇ ਵਿੱਚ ਇੱਕ ਹੈਗਾ ਓਵਰਸੀਜ਼ ਪਾਰਟਨਰ, ਇੱਕ ਹੈਗਾ ਰੈਡ ਲੀਫ, ਉਹ ਮੇਰੇ ਖਿਆਲ ਮੋਹਾਲੀ ਦਾ ਹੈ, ਤੇ ਬਾਕੀ ਜਿਹੜੇ ਸੱਤ ਬੰਦੇ ਉਹ ਡਿਫਰੈਂਟ ਡਿਸਟ੍ਰਿਕਟ ਦੇ ਹੈਗੇ ਆ ਤੇ ਦੋ ਇਹਨਾਂ 'ਚ ਲੁਧਿਆਣੇ ਦੇ ਆ।
ਸਰ, ਬਾਈ ਨੇਮ ਇਹਨਾਂ ਤੇ ਕਾਰਵਾਈ ਕੀਤੀ ਗਈ ਹੈ?
ਹਾਂ, ਬਾਈ ਨੇਮ ਪਰਚਾ ਦਰਜ ਹੈ ਸੱਤ ਜਣਿਆਂ ਤੇ। ਬਾਕੀ ਜਿਹੜੀ ਦੌਰਾਨ ਤਫਤੀਸ਼ ਕਿਸੇ ਦਾ ਰੋਲ ਆਉਂਦਾ ਤਾਂ ਉਹਨੂੰ ਵੀ ਬਚਿਆ ਜਾਊਗਾ ਤੇ ਡੂੰਘਾਈ ਨਾਲ ਪੜਤਾਲ ਕੀਤੀ ਜਾ ਰਹੀ ਹੈ।
ਕੋਈ ਗ੍ਰਿਫਤਾਰੀਆਂ ਹੈਗੀ ਇਹਦੇ 'ਚ?
ਨਹੀਂ, ਫਿਲਹਾਲ ਹਜੇ ਹੋਈ ਨਹੀਂ ਹੈ। ਵੇਰੀਅਸ ਟੀਮ ਦਾ ਗਠਨ ਕੀਤਾ ਗਿਆ, ਰੇਡ ਹੋ ਰਹੇ ਹੈ ਤੇ ਜਦੋਂ ਗ੍ਰਿਫਤਾਰੀ ਹੁੰਦੀ ਤੁਹਾਨੂੰ।
ਨਵੀਨ ਸ਼ਰਮਾ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ। ਨਵੀਨ, ਫਰਜ਼ੀ ਟਰੈਵਲ ਏਜੰਟਾਂ ਦੇ ਚੱਕਰ ਤੱਕ ਕਈ ਲੋਕ ਫਸਦੇ ਨੇ ਪੰਜਾਬ ਦੇ ਖਾਸ ਤੌਰ ਤੇ, ਇਸ ਦੇ ਲੈ ਕੇ ਅਸੀਂ ਖਬਰਾਂ ਵੀ ਕਈ ਵਾਰ ਚਲਾਈਆਂ ਨੇ, ਲੇਕਿਨ ਬੜੀ ਅਹਿਮ ਹੁਣ ਕਾਰਵਾਈ ਹੋਈ ਹੈ ਜਿਹੜੇ 7 ਟਰੈਵਲ ਏਜੰਟ ਜਿਹੜੇ ਫਰਜ਼ੀ ਜਾਅਲੀ ਦਸਤਾਵੇਜ਼ਾਂ ਦੇ ਜ਼ਰੀਏ ਵਿਦੇਸ਼ ਭੇਜਦੇ ਸਨ ਲੋਕਾਂ ਨੂੰ।
ਬਿਲਕੁਲ, ਕਿਉਂਕਿ ਰਾਧਾ, ਅਜਿਹੀਆਂ ਖਬਰਾਂ ਅਸੀਂ ਕਈ ਵਾਰ ਨਸ਼ਰ ਕਰ ਚੁੱਕੇ ਹਾਂ। ਕਈ ਵਾਰ ਅਜਿਹੀਆਂ ਖਬਰਾਂ ਸਾਹਮਣੇ ਵੀ ਆਉਂਦੀਆਂ ਨੇ ਕਿ ਕਈ ਟਰੈਵਲ ਏਜੰਟ ਨਕਲੀ ਵੀਜ਼ੇ ਲਾ ਕੇ ਜਾਂ ਨਕਲੀ ਦਸਤਾਵੇਜ਼ ਬਣਾ ਕੇ ਕਈਆਂ ਨੂੰ ਬਾਹਰ ਭੇਜਣ ਦੀ ਕੋਸ਼ਿਸ਼ ਕਰਦੇ ਨੇ। ਕਈ ਵਾਰ ਇੰਡੀਆ ਦੇ ਏਅਰਪੋਰਟ ਤੋਂ ਹੀ ਉਹ ਜਿਹੜੇ ਸ਼ਖਸ ਆ ਉਹ ਫੜੇ ਜਾਂਦੇ ਨੇ, ਤਾਂ ਟਰੈਵਲ ਏਜੰਟ ਤੇ ਮਾਮਲਾ ਜ਼ਰੂਰ ਦਰਜ ਹੁੰਦਾ। ਪਰ ਹੁਣ ਅਮਰੀਕਾ ਦੀ ਐਮਬੈਸੀ ਦੀ ਇੱਕ ਸ਼ਿਕਾਇਤ ਆਈ ਹੈ ਲੁਧਿਆਣਾ ਪੁਲਿਸ ਨੂੰ, ਔਰ ਲੁਧਿਆਣਾ ਪੁਲਿਸ ਨੇ ਇੱਕ SIT ਗਠਿਤ ਕੀਤੀ।
ਜੀ
ਗਠਿਤ ਕਰਨ ਤੋਂ ਬਾਅਦ ਇਹ ਪੂਰੀ ਕਾਰਵਾਈ ਕੀਤੀ, 7 ਲੋਕਾਂ ਦੇ ਉੱਤੇ ਮਾਮਲਾ ਦਰਜ ਕੀਤਾ ਹੈ। ਸੱਤੋਂ ਜਿਹੜੇ ਹੈਗੇ ਨੇ ਫਰਜ਼ੀ ਟਰੈਵਲ ਏਜੰਟ, ਇਹਨਾਂ ਨੇ ਕਈ ਜਿਹੜੇ ਲੋਕ ਹੈ ਉਹਨਾਂ ਨੂੰ ਅਮਰੀਕਾ ਭੇਜਿਆ, ਉਹਨਾਂ ਦੇ ਜਿਹੜੇ ਕਾਗਜ਼ ਹੈ, ਦਸਤਾਵੇਜ਼ ਹੈ, ਉਹ ਉਹਨਾਂ ਨੂੰ ਜਾਲੀ ਬਣਾਇਆ, ਚਾਹੇ ਉਹ ਸਿੱਖਿਆ ਦੇ ਨਾਲ ਜੁੜੇ ਕਾਗਜ਼ਾਤ ਹੋਣ, ਚਾਹੇ ਉਹ ਕਿਸੇ ਕੰਮ ਦੇ ਐਕਸਪੀਰੀਅੰਸ ਦੇ ਨਾਲ ਜੁੜੇ ਕਾਗਜ਼ਾਤ ਹੋਣ, ਚਾਹੇ ਕਈ ਤਰ੍ਹਾਂ ਦੇ ਜਿਹੜੇ ਦਸਤਾਵੇਜ਼ ਆ ਉਹ ਜਾਲੀ ਬਣਾ ਕੇ ਉਹਨਾਂ ਕੋਲੋਂ ਮੋਟੀ ਰਕਮ ਲੈ ਕੇ ਉਹਨਾਂ ਨੂੰ ਅਮਰੀਕਾ ਭੇਜਿਆ। ਜਦੋਂ ਅਮਰੀਕਾ ਪਹੁੰਚੇ ਤਾਂ ਉਸ ਤੋਂ ਬਾਅਦ ਉਹ ਜਿੰਨੇ ਲੋਕ ਸੀ ਉਹ ਉੱਥੇ ਫੜੇ ਗਏ। ਤਾਂ ਅੰਬੈਸੀ ਨੇ ਲੁਧਿਆਣਾ ਪੁਲਿਸ ਨੂੰ ਇਸ ਪੂਰੀ ਮਾਮਲੇ ਦੀ ਜਾਣਕਾਰੀ ਦਿੱਤੀ, ਜਿਸ ਤੋਂ ਬਾਅਦ ਹੁਣ ਲੁਧਿਆਣਾ ਪੁਲਿਸ ਨੇ ਐਸਆਈਟੀ ਗਠਿਤ ਕਰਕੇ 7 ਲੋਕਾਂ ਦੇ ਖਿਲਾਫ ਇਹ ਮਾਮਲਾ ਦਰਜ ਕੀਤਾ। ਔਰ ਇਹ ਜਿਹੜੇ 7 ਲੋਕ ਹੈ, ਇਹ ਕਈ ਲੋਕ ਖਰੜ ਦੇ ਨਾਲ ਸੰਬੰਧਿਤ, ਇਹ ਸੱਤੋਂ ਜਿਹੜੇ ਹੈ ਦੱਸੇ ਜਾ ਰਹੇ ਨੇ ਆਰੋਪੀ ਖਰੜ ਦੇ ਜ਼ਿਲ੍ਹੇ ਦੇ ਵਿੱਚ ਰਹਿੰਦੇ ਨੇ ਔਰ ਪੁਲਿਸ ਇਹਨਾਂ ਨੂੰ ਫੜਨ ਦੇ ਲਈ ਵੱਖ-ਵੱਖ ਟੀਮਾਂ ਬਣਾਈਆਂ। ਹਜੇ ਤੱਕ ਕਿਸੇ ਦੀ ਵੀ ਗ੍ਰਿਫਤਾਰੀ ਦੀ ਪੁਲਿਸ ਨੇ ਪੁਸ਼ਟੀ ਨਹੀਂ ਕੀਤੀ ਔਰ ਸੱਤੇ ਦੇ ਸੱਤੇ ਹਜੇ ਫਰਾਰ ਹੈ। ਜੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਲਈ। ਫਿਲਹਾਲ ਸੱਤੇ ਦੇ ਸੱਤੇ ਜਿਹੜੇ ਪੰਜ ਟਰੈਵਲ ਏਜੰਟ, ਸੱਤ ਟਰੈਵਲ ਏਜੰਟ ਨੇ ਫਰਾਰ ਨੇ, ਲੇਕਿਨ ਇਹਨਾਂ ਨੂੰ ਛੇਤੀ ਕਾਬੂ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ।